ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਗੰਢੂਆਂ ਭਾਈ ਮੁਗਲੂ ਜੀ ਵਾਲਾ ਦੇ ਵਿੱਚ ਸਾਡੀ ਨਗਰ ਪੰਚਾਇਤ ਦੇ ਵੱਲੋਂ ਅੱਜ ਲਾਭਾ ਸਿੰਘ ਮਿਸਤਰੀ ਢੂਲੇ ਪੈੜ ਵਾਲਾ, ਉਹਨਾਂ ਵੱਲੋਂ ਅੱਧਾ ਕਿੱਲਾ ਜ਼ਮੀਨ ਦੇ ਵਿੱਚ ਜੰਗਲ ਲਵਾਇਆ ਜਾ ਰਿਹਾ ਹੈਗਾ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਭਰਾਵੋ, ਇਹਨਾਂ ਚੀਜ਼ਾਂ ਦੀ ਆਪਾਂ ਨੂੰ ਬਹੁਤ ਵੱਡੀ ਜ਼ਰੂਰਤ ਪੈਣੀ ਆ। ਆਪਾਂ ਆਪਣੇ ਪਰਿਵਾਰਾਂ ਵਾਸਤੇ ਬਹੁਤ ਕੁਝ ਕਮਾਉਂਦੇ ਆ, ਬੱਚਿਆਂ ਵਾਸਤੇ, ਪਰ ਦਰਖਤ ਲਾਉਣ ਕਨੀ ਆਪਣਾ ਬਿਲਕੁਲ ਧਿਆਨ ਨਹੀਂ ਹੁੰਦਾ ਭਰਾਵੋ। ਲਾਏ ਵੀ ਬਹੁਤ ਨੇ ਗੰਢੂਆਂ ਨਗਰ ਦੇ ਵਿੱਚ, ਪਰ ਸਾਡੇ ਸੁਭਾਈ ਕਾਰਨ ਉਹ ਸਾਡੇ ਜਿਸ ਦੇ ਵੀ ਖੇਤ ਦੇ ਮੱਥੇ ਇਹ ਦਰਖਤ ਲੱਗਦੇ ਨੇ, ਉਹਨਾਂ ਨੂੰ ਭਰਾਵੋ ਆਪ ਚਾਹੀਦਾ ਵੀ ਉਹਨਾਂ ਦੀ ਜ਼ਿੰਮੇਵਾਰੀ ਵੀ ਉਹਨਾਂ ਨੂੰ ਸਾਂਭੇ। ਇਸ ਕਰਕੇ ਅੱਜ ਸਾਡੇ ਨਗਰ ਦੇ ਵਿੱਚ ਬਹੁਤ ਖੁਸ਼ੀ ਦੀ ਗੱਲ ਆ, ਸਾਡੀ ਸਾਰੀ ਪੰਚਾਇਤ ਖੜੀ ਆ ਨਗਰ ਦੀ, ਸਰਪੰਚ ਸਾਹਿਬ ਤੇ ਪੰਚਾਇਤ ਮੈਂਬਰ ਤੇ ਸਾਡੇ ਨਰੇਗਾ ਦੇ ਵਿੱਚ ਕੰਮ ਕਰਨ ਵਾਲੇ ਤੇ ਸਾਡੇ ਜੰਗਲਾਤ ਮਹਿਕਮੇ ਦੇ ਮੁਲਾਜ਼ਮ ਵੀ ਪਹੁੰਚੇ ਨੇ ਵਿਸ਼ੇਸ਼ ਤੌਰ ਤੇ। ਇਸ ਕਰਕੇ ਭਰਾਵੋ, ਲਾਭਾ ਸਿੰਘ ਮਿਸਤਰੀ ਦੇ ਖੇਤ ਦੇ ਵਿੱਚ ਅਸੀਂ ਅੱਧੇ ਕਿੱਲੇ ਦੇ ਵਿੱਚ ਜੰਗਲ ਲਾ ਰਹੇ ਹਾਂ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਉਸ ਪਰਿਵਾਰ ਦਾ, ਜਿਹੜੇ ਪਰਿਵਾਰ ਨੇ ਇਹ ਵਾਤਾਵਰਨ ਨੂੰ ਸਾਂਭਣ ਲਈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਭਰਾਵੋ, ਜਿਹੜਾ ਟੈਂਪਰੇਚਰ 50 ਤੇ ਪਹੁੰਚ ਚੁੱਕਿਆ, ਇਸੇ ਕਾਰਨ ਹੀ ਪਹੁੰਚ ਚੁੱਕਿਆ। ਵੱਡੇ ਵੱਡੇ ਦਰਖਤ ਹੁੰਦੇ ਪਹਿਲਾਂ, ਅੱਜ ਭਰਾਵੋ ਕੋਈ ਦਰਖਤ ਆਪਾਂ ਨੂੰ ਨਹੀਂ ਦੀਂਹਦਾ। ਸਾਡੇ ਕਿਸਾਨ ਵੀ ਦਰਖਤ ਖੇਤਾਂ ਦੇ ਵਿੱਚ ਪਹਿਲਾਂ ਹੀ ਪਟਾ ਲੈਂਦੇ ਨੇ ਭਰਾਵੋ। ਇਸ ਕਰਕੇ ਬੇਨਤੀ ਕਰਦੇ ਹਾਂ ਅਸੀਂ ਸਾਰੇ ਭਰਾਵਾਂ ਨੂੰ, ਇੱਕ ਮੈਸੇਜ ਦਿੰਦੇ ਹਾਂ ਵੀ ਮੋਟਰ ਦੇ ਉੱਤੇ ਪੰਜ ਸੱਤ ਦਰਖਤ ਲਾਉਣੇ ਜ਼ਰੂਰੀ ਨੇ। ਪਹਿਲਾਂ ਸਾਡੇ ਗੰਢੂਆਂ ਨਗਰ ਤੋਂ ਇਹ ਸ਼ੁਰੂਆਤ ਕਰਾਂਗੇ ਅਸੀਂ, ਕੱਲੀ ਕੱਲੀ ਮੋਟਰ ਦੇ ਉੱਤੇ ਪੰਜ ਪੰਜ ਛੇ ਛੇ ਦਰਖਤ ਹੋਣੇ ਜ਼ਰੂਰੀ ਨੇ। ਇਸ ਕਰਕੇ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਮੁਲਾਜ਼ਮਾਂ ਦਾ ਤੇ ਸਾਡੀ ਪੰਚਾਇਤ ਦਾ ਤੇ ਨਗਰ ਪੰਚਾਇਤ ਦਾ, ਜਿਹੜੀ ਵੱਡਾ ਸਹਿਯੋਗ ਦੇ ਨਾਲ ਸਾਡੇ ਇਸ ਜੰਗਲ ਦਾ ਲਾਉਣ ਦੀ ਉਪਰਾਲਾ ਕੀਤਾ ਉਹਨਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।